ਇਹ ਵੀ ਇਹਨਾਂ ਕੋ ਡਿੱਗਾ ਇੱਥੇ ਬੈੱਡ ਖੋਲ ਗਿਆ ਉਹ ਨਿਹੰਗ ਨਿਹੰਗ ਪੁੱਛਣਗੇ ਨਾ ਵੀ ਕਿਹੜਾ ਨਿਹੰਗ ਆਇਆ ਨਾਲ।
ਉਹ ਘਰਾਂ ਦੇ ਉੱਧਰ ਵੀ ਜੋ ਉੱਧਰ।
ਕੀ ਕਰਨਾ ਮੈਂ ਤੂੰ ਕਰਨੇ ਆ?
ਉੱਥੇ ਕੋਠੇ ਤੇ ਇੱਕ ਮੰਜਾ ਲੈ ਗਏ ਆ ਲੋਹੇ ਦਾ।
ਪਾਣੀ ਭਰਨ ਵਾਲਾ ਡਰਮ ਹੋ ਨਾਲ ਲਾਓ ਬਸ ਹੈਗੋ।
ਕੱਟੀ ਪੱਟੀ ਸਾਡੀ ਨੂੰ ਮਾਰਦੇ ਰਹੇ ਰੋੜੇ।
ਤੇ ਲੈ ਗਏ ਚੁੱਕ ਕੇ ਮੋਟਰਸਾਈਕਲ ਤਾਂ ਨਹੀਂ ਕਿੰਨਾ ਦੇ ਘਰੇ ਤਿੰਨ ਮੋਟਰਸਾਈਕਲ ਸਾਡੇ ਇੱਥੇ ਗਲੀ ਚ। ਆਜੋ ਉੱਥੇ ਤੀਰ ਪਿਆ, ਆਜੋ ਉੱਤੇ ਵੇਖੋ ਆ ਵੇਖੋ ਉਧਰੋਂ ਲਾ ਕੇ ਗਲੀ ਚ ਰੱਖ ਦੇ, ਸਾਹਮਣੇ ਰੋੜੇ ਵੱਜਦੇ ਰਹੇ, ਅਸੀਂ ਇੱਥੇ ਖਲੋਤੇ ਰਹੇ। ਆ ਵੇਖੋ ਇਹ ਇਹ ਸ਼ਸਤਰ ਜਿਹੜੇ ਇੰਨਾ ਕੁ ਰਹਿ ਗਏ ਜਦੋਂ ਇਹ ਟੁੱਟੇ ਨਹੀਂ ਉੱਥੋਂ ਤੇ ਦੋ ਘਰੀ ਬੜਾ ਸਮਾਨ ਟੁੱਟਾ।
ਉਹ ਗੱਲ ਸੁਣ ਲੈ ਮੇਰੀ ਬੀਬੀ ਲੈਂਦੀ ਫਿਰ ਫਿਰ।
ਵੀਰ ਜੀ, ਗੱਲ ਗੁੱਡੀ ਤੋਂ ਹੀ ਹੋਈ, ਗੁੱਡੀ ਤੋਂ ਹੀ। ਪਤਾ ਨਹੀਂ ਕਿ ਕਿਹੜੀ ਗੱਲ ਦਾ ਝਗੜਾ ਹੋਇਆ, ਕਿਹੜੀ ਦਾ ਨਹੀਂ ਹੋਇਆ। ਅੰਦਰੋਂ ਸਾਡੇ ਐਲਸੀਡੀ ਵੀ ਲਾ ਕੇ ਲੈ ਗਏ ਨਾਲ।
ਹੋ ਗਿਆ।
ਮੈਂ ਬੂਹੇ ਦੇ ਪਿੱਛੇ ਬਹਿ ਕੇ ਤੇ ਫਿਰ ਬ- ਬਚੀ ਆ ਘਰੇ ਵੀਰ।
ਤੇ ਉਹ ਆਇਆ ਉਹਨਾਂ ਨੂੰ ਪੈਂਦਾ ਸੀ।
ਤੇ ਚੌਂਕੀ ਖੜਿਆ ਨਹੀਂ ਇਹ।
ਮਸ਼ੀਨ ਦਾ ਕੀ ਕਸੂਰ ਹੈ ਪੈਂਦਾ ਸੀ।
ਅਗਲੇ ਨੇ ਮੂੰਹ ਲਈ ਛੋੜ ਦਿੱਤਾ।
ਸਾਰਾ ਕੁਝ ਦਰਵਾਜ਼ਾ, ਗੇਟ, ਸਾਰਾ ਕੁਝ ਤੋੜ ਕੇ ਨਾ ਸੁੱਟਿਆ ਵਾ।
ਅੰਦਰੋਂ ਵੜ ਕੇ ਇਹਨਾਂ ਦੇ ਉਹਨਾਂ ਕੁੰਡੇ ਖੋਲੇ ਸਾਰੇ ਅੰਦਰ।
ਹਾਂ, ਜਾਂ ਬੂਹਾ ਦਰਵਾਜ਼ਾ ਵੀ ਤੋੜ।
ਉਧਰ ਦੀ ਆ ਕੇ ਐਂ ਦੀ ਆ ਕੇ ਫੇਰ ਨਾਲ ਰੋਡ ਵਾਲਾ ਟਰੱਕ ਚਲਾਇਆ ਸਾਡੇ ਘਰ। ਕੁਝ ਬੰਦੇ ਬਾਹਰ ਸੀ, ਕੁਝ ਬੰਦੇ ਐਂ ਦੀ ਆ ਗਏ ਕੋਠੇ ਤੇ।
ਫੈਵਰ ਥਣੀ ਇੱਟ ਮਾਰੀ, ਜੇ ਸਾਡਾ ਕਿਸੇ ਦਾ ਨੁਕਸਾਨ ਹੋ ਜਾਂਦਾ ਇਹ ਭਰਨ ਦੇ ਜ਼ਿੰਮੇਵਾਰ ਹੀ ਇਹ।
ਕੋਈ ਅਭੀ ਨਬੀ ਰਾਤ ਪਤਾ ਨਹੀਂ
ਇੱਥੋਂ ਲਾ ਕੇ ਲੈ ਗਏ ਆ ਇਹ। ਸਾਨੂੰ ਨਹੀਂ ਪਤਾ ਇਹ ਕਿ ਹੁਣ ਕਿੰਨੇ ਬੰਦੇ ਆ ਹੈਪੀ ਨੇ।
ਰਹਿਣ ਦਿੱਤਾ ਕੋਈ ਸਾਡਾ ਸਮਾਨ ਨਹੀਂ ਰਹਿਣ ਦਿੱਤਾ, ਸਾਰਾ ਕੁਝ ਸਾਡਾ ਤੋੜ ਭੰਨ ਦਿੱਤਾ ਹੈ। ਕਿਸ਼ਤਾਂ ਵੀ ਲੱਥੀਆਂ ਭਾਜੀ। ਐਲ ਸੀ ਡੀ ਵੇਖੋ ਮੇਰੀ, ਇਹਨਾਂ ਪੰਜਾਹ ਚਾਲੀ ਹਜ਼ਾਰ ਦੀ ਮੇਰੀ ਐਲ ਸੀ ਡੀ ਤੋੜ ਦਿੱਤੀ ਆ। ਗੱਡੀ ਚਲਾਉਂਦੇ ਆ, ਵੇਖੋ ਵਿੱਚ ਪੈਸੇ ਹੀ ਪੰਜਾਹ ਹਜ਼ਾਰ ਰੁਪਇਆ। ਸਾਡੀ ਕੁੜੀ ਦਾ ਸਾਡੀ ਦਾ ਵਿਆਹ ਆ ਮਹੀਨੇ ਐਂਡ ਤੇ। ਇਨਵਰਟਰ ਵੀ ਸਾਡਾ ਭੰਨ ਗਿਆ, ਸਾਡੀ ਆ ਵੀ ਤੋੜ ਕੇ ਸਾਡੀ ਛਾਪਾ ਕੱਢ ਕੇ ਲੈ ਗਏ। ਸਾਡੀ ਕੁੜੀ ਦਾ ਵਿਆਹ ਸੀਗਾ ਸਰ।
ਇੱਧਰ ਇੱਧਰੋਂ ਰੋੜੇ ਪਾਥੀਆਂ ਮਾਰੀਆਂ, ਵੇਖੋ ਅੰਦਰ ਕਿੰਨਾ ਸ਼ੀਸ਼ੇ ਭੰਨੇ, ਡਰਮੀਆਂ ਦੇ ਆਟੇ ਰੋੜੇ, ਭਾਂਡਾ ਛਾਨਾ ਲਿਆ ਲਿਆ ਕੇ, ਸ਼ਰਾਬ ਪਾਣੀ ਪੀ ਕੇ ਤੇ ਇਹੋ ਜਿਹੇ।
ਉਹਨਾਂ ਕੋਲ ਜਿੰਨੇ ਬੱਚੇ ਉਹਨਾਂ ਦੇ ਆਹ ਵੇਖੋ ਕਿੱਥੋਂ ਤੱਕ ਆ ਪੌੜੀਆਂ ਦੇ ਥੱਲੇ ਉੱਤਰ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰ ਸੋਨੀਆ।
ਕਿਹੜੇ ਪਿੰਡ ਦੇ?
ਰਾਮੂਵਾਲ।
ਕੀ ਗੱਲ ਹੋਈ?
ਸਰ ਗੱਲ ਕੋਈ ਨਹੀਂ ਹੋਈ, ਸਿਰਫ ਗੁੱਡੀ ਗੁੱਡੀ ਤੋਂ ਗੱਲ ਹੋਈ ਆ। ਗੁੱਡੀ ਵਧਾਉਣ ਦੇ ਸੀ ਮੁੰਡੇ ਤੇ ਉਹਨਾਂ ਦੀ ਗੁੱਡੀ ਵੱਢੀ ਗਈ ਆ। ਇਹ ਸਾਡੀ ਗੁੱਡੀ ਵੱਢੀ ਗਈ ਤੇ ਇਹ- ਇਹਨਾਂ ਚਾਂਗਰਾਂ ਮਾਰੀਆਂ, ਉਹਨਾਂ ਦੀ ਗੁੱਡੀ ਵੱਢੀ ਗਈ ਤੇ ਇਹਨਾਂ ਸਾਡੇ ਬੰਦਿਆਂ ਚਾਂਗਰ ਮਾਰੀ ਆ ਵੀ ਆਈ ਵੋਈ ਕੀਤੀ ਆ। ਇੱਥੋਂ ਉਹਨਾਂ ਰੋੜੇ ਚਲਾਉਣੇ ਚਾਲੂ ਕਰਤੇ, ਗਾਲ ਕੱਢਤੀ ਤੇ ਰੋੜੇ ਚਲਾਉਣੇ ਚਾਲੂ ਕਰਤੇ ਆ। ਤੇ ਸਾ- ਸਾਡੇ ਘਰ ਦਾ ਸਰ ਸਾਰਾ ਕੁਛ ਹੀ ਤੋੜ ਭੰਨ ਗਏ, ਸਾਰੇ ਇੱਕ ਚੀਜ਼ ਨਹੀਂ ਸਾਡੇ ਘਰ ਦੀ ਛੱਡੀ।
ਤੁਹਾਡੇ ਘਰ ਦਾ ਕੀ ਨੁਕਸਾਨ ਹੋਇਆ?
ਸਾਰਾ ਕੁਛ ਐਲ ਸੀ ਡੀ, ਸਾਡੀ ਅਲਮਾਰੀ, ਕੀ ਵਾਸ਼ਿੰਗ ਮਸ਼ੀਨ, ਭਾਂਡਾ ਛੰਨਾ, ਇੱਕ ਇਹ ਤੋਂ ਲੈ ਕੇ ਜੈਡ ਤੱਕ ਸਾਰੀਆਂ ਚੀਜ਼ਾਂ ਹੀ ਤੋੜ ਭੰਨ ਦਿੱਤੀਆਂ ਵਾ। ਸਾਡੇ ਘਰੇ ਪੰਜਾਹ ਹਜ਼ਾਰ ਰੁਪਈਆ ਸੀ, ਸਾਡੀ ਗੁੜੀਆ ਦਾ ਵਿਆਹ ਦਿੱਤਾ ਵਾ, ਦੂਸਰੇ ਮਹੀਨੇ ਦੇ ਵਿੱਚ ਵਿਆਹ ਆ। ਦੋ ਛਾਪਾਂ ਆ ਸਾਡੀਆਂ, ਉਹ ਵੀ ਉਹਨੇ ਜਿੰਦਰਾ ਤੋੜ ਕੇ ਸਾਡੀਆਂ ਕੱਢ ਲਈਆਂ ਵਾ ਤੇ ਸਾਡੀਆਂ ਪੈਸੇ ਵੀ ਸਾਡੇ ਕੱਢ ਲਏ ਆ। ਸਾਡੇ ਘਰ ਦਾ ਇਹ ਸਭ ਕੁਛ ਤੋੜ ਭੰਨ ਦਿੱਤਾ। ਅਸੀਂ ਸਿਰਫ ਆਪਣੇ ਬੱਚੇ ਬਚਾਏ ਆ ਬੜੀ ਮੁਸ਼ਕਲ ਨਾਲ ਹਾਂ ਅਸੀਂ।
ਹੋਰ ਕਿਹੜੇ ਕਿਹੜੇ ਘਰ ਦਾ ਨੁਕਸਾਨ ਹੋਇਆ?
ਹੋਰ ਇਹਨਾਂ ਦੇ ਘਰ ਦਾ ਵਾ, ਇਹਨਾਂ ਚਾਰ ਪੰਜ ਘਰ ਆ ਸਾਡੇ, ਇਹਨਾਂ ਦਾ ਆਟੋ ਊਟੋ ਭੰਨਤਾ ਵਿਚਾਰਿਆਂ ਦਾ ਤੇ ਇਹਨਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਵੀ ਨਹੀਂ ਆ। ਇਹਨਾਂ ਦਾ ਭਾਜੀ ਹੁਣਾਂ ਦਾ ਏ।
ਕਿੰਨੇ ਕੁ ਮੁੰਡੇ ਆਏ?
ਅ, ਸੌ ਮੁੰਡਾ ਸੀ ਭਾਜੀ। ਇਹ ਹੈਪੀ ਨੇ ਤੇ ਲੱਖਾ ਤੇ ਇੱਕ ਅਜੀ ਪਾ ਲਿਆ ਤੇ ਦੋ ਇਹਨਾਂ ਦੇ ਦੋਤੇ ਆ। ਇਹਨਾਂ ਨੇ ਮੁੰਡੇ ਸੱਦੇ, ਹੈਪੀ ਨੇ ਮੁੰਡੇ ਸੱਦੇ ਬਾਹਰੋਂ।
ਇੱਕ ਜਸ਼ਨ ਆ।
ਉਹਨਾਂ ਕੋਲ ਕਿਰਪਾਨਾਂ ਸੀ, ਉਹਨਾਂ ਫੈਰ ਫੂਰ ਵੀ ਕੱਢੇ ਆ ਤੇ ਕਿਰਪਾਨਾਂ ਸੀ, ਦਾਤਰ ਦੂਤਰ ਸੀ ਉਹਨਾਂ ਕੋਲ। ਤੇ ਅਸੀਂ ਸਰ ਵੇਖਦੇ ਰਹੇ ਲੁੱਕ ਕੇ, ਪਰ ਸਾਡੇ ਬੰਦੇ ਘਰੇ ਨਹੀਂ ਹੈਗੇ ਤੇ ਅਸੀਂ ਲੁੱਕ ਕੇ ਵੇਂਦੇ ਰਹੇ ਆ।
ਉਹਨਾਂ ਦਾ ਕਹਿਣਾ ਵੀ ਤੁਸੀਂ- ਸਾਡਾ ਨੁਕਸਾਨ ਹੋਇਆ, ਕਹਿੰਦੇ ਤੁਸੀਂ ਬੰਦੇ ਪਾਏ।
ਸਰ ਨਹੀਂ, ਸਾਡੇ ਬੰਦੇ ਜਦੋਂ ਉਹਨਾਂ ਫਿਰ ਨੁਕਸਾਨ ਕੀਤਾ ਵਾ, ਫਿਰ ਇਹ ਵੀ ਗਏ ਆ। ਇਹ ਗੱਲ ਚਲੋ ਇਹਨਾਂ ਨੇ ਵੀ ਪਏ, ਪਰ ਉਹਨਾਂ ਨੇ ਸਾਡੇ ਨਾਲ ਬਹੁਤ ਪਹਿਲ ਕੀਤੀ ਆ ਪਹਿਲਾਂ ਸਾਡੇ ਨਾਲ, ਤੇ ਅਸੀਂ ਤਾਂ ਸਿਰਫ ਆਪਣੇ ਬੱਚੇ ਲੈ ਕੇ ਕਿਸੇ ਦੇ ਘਰ ਲੁਕੇ ਰਹੇ ਆ ਤੇ ਆਪਣੇ ਬੱਚੇ ਬਚਾਏ ਆ।
ਮੋਟਰਸਾਈਕਲ ਦੀ ਭੰਨ ਤੋੜੀ?
ਹਾਂਜੀ, ਮੋਟਰਸਾਈਕਲ ਵੀ ਉਹਨਾਂ ਸਾਡੇ ਚਾਰ ਪੰਜ ਭੰਨਤੇ ਆ।
ਹੁਣ ਕੀ ਮੰਗ ਕਰਦੇ?
ਅਸੀਂ ਸਰ ਇਹੋ ਮੰਗ ਕਰਦੇ ਆ, ਇਹ ਹੈਪੀ ਨੂੰ ਸਜ਼ਾ ਹੋਣੀ ਚਾਹੀਦੀ ਕੜੀ ਤੋਂ ਕੜੀ, ਸਾਨੂੰ ਸਿਰਫ ਇਨਸਾਫ ਮਿਲਣਾ ਚਾਹੀਦਾ। ਸਾਡੀ ਹੱਥ ਜੋੜ ਕੇ ਬੇਨਤੀ ਆ।
ਗਲੀ ਦੇ ਰੋੜੇ ਖਿਲਰੇ, ਉਹ ਕਿਹਨਾਂ ਨੇ ਖਿਲਾਰੇ?
ਉਹਨਾਂ ਨੇ ਹੀ ਖਿਲਾਰੇ ਆ ਸਰ, ਉੱਤੋਂ ਮੌਂਟੀ ਤੋਂ ਰੋੜੇ ਮਾਰਦੇ ਰਹੇ ਆ ਵੀ ਉੱਤੋਂ ਰੋੜੇ। ਸਾਡੀ ਗੁੜੀਆ ਲੀੜੇ ਕੱਪੜੇ ਲਾਉਣ ਗਈ ਆ ਕੋਠੇ ਤੋਂ, ਬਾਅਦ ਚੋਂ ਸਾਡੀ ਵੱਡੀ ਮੰਮੀ ਜੀ ਆ ਬਜ਼ੁਰਗ, ਉਹਨਾਂ ਦੇ ਵੀ ਉਹਨਾਂ ਰੋੜੇ ਚਲਾਏ ਆ। ਉਹਨਾਂ ਨੇ ਸਾਨੂੰ ਗਾਲ ਮੰਦਾ, ਸਾਡੀਆਂ ਕੁੜੀਆਂ ਨੂੰ ਗੰਦੀਆਂ ਮੰਦੀਆਂ ਗਾਲਾਂ ਉਹਨਾਂ ਕੱਢੀਆਂ ਵਾ।
ਕੀ ਮੰਗ ਕਰਦੇ?
ਅਸੀਂ ਸਰ ਇਹੋ ਮੰਗ ਕਰਦੇ, ਸਾਨੂੰ ਸਿਰਫ ਇਨਸਾਫ ਮਿਲਣਾ ਚਾਹੀਦਾ ਵਾ। ਇਹ ਹੈਪੀ ਨੂੰ ਤੇ ਲੱਖੇ ਨੂੰ, ਇਹਨਾਂ ਨੂੰ ਇੱਕ ਵਾਰੀ ਸਾਨੂੰ ਇਨਸਾਫ ਦਿਓ ਵੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਹੋਣੀ ਚਾਹੀਦੀ ਆ ਬਸ।
ਹਾਂਜੀ, ਕੀ ਨਾਮ ਤੁਹਾਡਾ?
ਭਾਜੀ ਮੇਰਾ ਨਾਂ ਰਣਜੀਤ ਕੌਰ ਆ।
ਪਿੰਡ ਕਿਹੜਾ?
ਪਿੰਡ ਰਾਮੂਵਾਲ।
ਕੀ ਗੱਲ ਹੋਈ ਗੱਲ?
ਭਾਜੀ ਇਹ ਨਾ ਮਤਲਬ ਕਿ ਪਹਿਲਾਂ ਗੁੱਡੀਆਂ ਉੱਤੇ ਵਧਾਉਣ ਡਏ ਸੀ, ਅਸੀਂ ਥੱਲੇ ਕੱਪੜੇ ਕੁੱਪੜੇ ਧੋਣ ਡਏ ਸੀ। ਮੰਮੀ ਮੇਰਾ ਘਰ ਵਾਲਾ ਨਹੀਂ ਘਰ ਹੈਗਾ, ਉਹ ਝੂਲਿਆਂ ਤੇ ਗਿਆ ਸੀ। ਇਹ ਬਾਅਦ ਵਿੱਚ ਨਾ ਇੱਦਾਂ ਚਾਂਗਰਾਂ ਮਾਰਨ ਲੱਗ ਪਏ ਤੇ ਸਾਡਾ ਦੋਹਤੇ ਨੇ ਕਿਹਾ ਵੀ ਚਾਂਗਰਾਂ ਨਹੀਂ ਮਾਰਨੀਆਂ, ਤੁਸੀਂ ਉੱਦਾਂ ਗੁੱਡੀਆਂ ਵਧਾਓ। ਇਹਨਾਂ ਨੇ ਜਿਹੜਾ ਲੱਖਾ ਭਈਆ ਨਾ, ਮਤਲਬ ਕਿ ਇਹ ਦੂਜੀ ਪਾਰਟੀ ਦਾ, ਉਹਨੇ ਫੜ ਕੇ ਤੇ ਸਾਡੇ ਮੁੰਡੇ ਨੂੰ ਗਾਲ ਕੱਢੀ ਕੁੜੀ ਦੀ। ਫਿਰ ਇਹਨਾਂ ਮਗਰੇ ਉਸੇ ਵੇਲੇ ਰੋੜੇ ਮਾਰਨੇ ਚਾਲੂ ਕੀਤੇ ਆ। ਚਾਲੂ ਕੀਤੇ ਬਾਅਦ ਵਿੱਚ ਇਹ ਆਣ ਕੇ ਸਾਡੇ ਆਵੇ ਆਂਦੀ ਇੱਧਰਲੇ ਬੈਕ ਸਾਈਡ ਨੰਗੇ ਹੋ ਕੇ, ਫਿਰ ਉਸੇ ਵੇਲੇ ਫਿਰ ਇਹਨਾਂ ਨੇ ਆਣ ਕੇ ਨਾ ਉੱਪਰ ਫਿਰ ਸਾਡੇ ਮੁੰਡਿਆਂ ਦੇ ਗਲ ਪਏ, ਮੁੰਡਿਆਂ ਦੇ ਸਿਰ 'ਚ ਕੜੇ ਕੁੜੇ ਮਾਰੇ। ਉਹ ਤੋਂ ਬਾਅਦ ਸਾਡੀ ਫਿਰ ਇਹਨਾਂ ਰਾਤ ਤੋੜ ਭੰਨ ਕੀਤੀ ਆ।
ਇਹ ਹੈਗੇ ਭਾਜੀ ਸੌ ਬੰਦ ਮੁੰਡੇ ਸੀ, ਬਹੁਤ ਮੁੰਡੇ ਚੜੇ ਸੀ ਉੱਤੇ ਕੋਠੇ ਤੇ, ਪਿੰਡ ਦੇ ਵਿੱਚੋਂ ਵੀ ਬਹੁਤ ਚੜੇ ਇਹਨਾਂ ਦੇ।
ਕਿੰਨਾ ਨਾਲ ਕਿੰਨਾ ਝਗੜਾ ਹੋਇਆ ਸਾਰੇ ਨਾਲ?
ਇੱਕ ਦਾ ਨਾਂ ਰੋਹਿਤ, ਇੱਕ ਦਾ ਨਾਂ ਰੋਬਨ ਤੇ ਮੋਹਿਤ ਤੇ ਇੱਕ ਲੱਖਾ ਭਈਆ, ਦੋ ਗੁਰਜੀਤ, ਜੱਗਾ, ਮਿੱਠਣ, ਸਤਨਾਮ, ਘੰਮਾ ਘੰਮਾ ਘੰਮੇ ਦਾ ਇੱਕ ਮੁੰਡਾ ਵਾ।
Prince Prince.
ਹਾਂਜੀ, ਇਹਨਾਂ ਕੋ ਕਿਰਪਾਨਾਂ ਤੇ ਦਾਤਰੀ ਭਾਜੀ, ਕਿਰਪਾਨਾਂ ਤੇ ਦਾਤਰੀ।
ਨਹੀਂ ਜਾਓ, ਚੁੱਪ ਕਰ ਜੋ, ਰੌਲਾ ਨਾ ਪਾਓ।
ਕਿਰਪਾਨਾਂ ਤੇ ਦਾਤਰੀ ਇਹਨਾਂ ਦੇ ਕੋਲ ਤੇ ਅਸੀਂ ਇਹਨਾਂ ਨੂੰ ਡੱਕਦੇ ਆ ਵੀ ਇਹ ਕੰਮ ਨਹੀਂ ਕਰਨ ਦੇਣਾ। ਇਹ ਚਿੱਟਾ ਵੇਚਦੇ, ਸ਼ਰਾਬ ਵੇਚਦੇ ਸਾਡੇ ਲਾਗੇ। ਆ ਜਿਹੜੀ ਦ- ਮਤਲਬ ਕਿ ਸੜਕ ਬਣ ਰਹੀ ਨਾ ਮੇਨ, ਉਹ ਤੋਂ ਇਹ ਮੁੰਡੇ ਜਿਹੜੇ ਆ ਨਾ ਇਕੱਠੇ ਹੋ ਕੇ ਇਹ ਸਰੀਆ ਚੁੱਕ ਚੁੱਕ ਕੇ ਰਾਤ ਨੂੰ ਤੇ ਵੇਚਦੇ ਆ। ਅਸੀਂ ਇਹ ਕੰਮ ਨਹੀਂ ਹੋਣ ਦੇਣਾ ਇੱਥੇ। ਇਹੋ ਗੱਲ ਹੋਈ ਬਾਅਦ ਚ ਜਦੋਂ ਇਹਨਾਂ ਕੋਠੇ ਦੇ ਉੱਤੇ ਜਦੋਂ ਚੜੇ ਆਣ ਕੇ ਸਾਡੇ ਟੱਬਰ ਨੂੰ ਆਣ ਕੇ ਪੈ ਗਏ, ਫਿਰ ਇਹ ਚੀ- ਇਹਨਾਂ ਜੋ ਲੱਗੇ ਚੀਜ਼ਾਂ ਹੀ ਤੋੜੀ ਗਏ, ਜੋ ਗਾੜੀ ਆਉਂਦਾ ਉਹ ਤੋੜੀ
ਕਿੰਨੇ ਕੁ ਭੰਨ ਤੋੜ ਕੀਤੀ ਘਰ?
ਸਾਰੇ ਕਰ ਗਏ ਭਾਜੀ, ਨਾਲੇ ਪੈਸੇ ਵੀ ਕੱਢ ਕੇ ਲੈ ਗਏ।
ਗੋਰਾ ਤੇ ਗੋਪੀ, ਇੱਕ ਗੋਰਾ ਗੋਪੀ।
ਤੇ ਪੁਲਿਸ ਆਈ ਮੌਕੇ ਤੇ?
ਇਹ ਗਗਨ ਇੱਕ ਲੱਭਾ ਸੀ।
ਇੱਕ ਗੋਰਾ, ਇੱਕ ਜੋ ਗੋਪੀ।
ਸਵੇਰੇ ਆਏ, ਰਾਤ ਆਏ ਉਹਨਾਂ, ਪਰ ਸਾਡੇ ਹੀ ਮੁੰਡਿਆਂ ਮਾੜਿਆਂ ਨੂੰ ਮਾਰ ਮੂਰ ਕੇ ਚਲ ਗਏ ਜਿਹੜੇ ਸਾਡੇ ਨੇ ਘਰੇ ਸੀ ਬੱਚੇ। ਹਾਂਜੀ, ਲੱਗੀਆਂ ਹਸਪਤਾਲ। ਇੱਕ ਕਾਸ਼ ਦੇ ਆ, ਇੱਕ ਕਾਸ਼ ਦੇ ਡੈਡੀ ਦੇ ਆ, ਇੱਕ ਸਾਡੀ ਗੁੜੀਆ ਦੇ ਆ।
ਗੁੜੀਆ ਦੇ।
ਕੀ ਇਹ ਮਾਮਲਾ ਜਿਹੜਾ ਰਾਤੀ ਝਗੜਾ ਹੈ, ਕਿਹੜੇ ਪਿੰਡ ਦਾ ਕੀ ਹੈ?
ਇਹ ਪਿੰਡ ਰਾਮੂਵਾਲ ਤੋਂ ਇੱਕ ਕੰਟਰੋਲ ਰੂਮ ਤੋਂ ਬਜਰੀਆ ਇੱਕ ਕਾਲ ਰਿਸੀਵ ਹੋਈ ਵੀ ਪਿੰਡ 'ਚ ਝਗੜਾ ਹੋ ਰਿਹਾ। ਪਹਿਲਾਂ ਝਗੜਾ ਹੋ ਰਿਹਾ, ਪਹਿਲਾਂ ਮੁਲਾਜ਼ਮ ਗਏ, ਜਾ ਕੇ ਸੌਰਟ ਆਊਟ ਕਰ ਆਏ ਸੀ। ਫਿਰ ਜਾ ਕੇ ਮੌਕਾ ਵੇਖਿਆ ਗਿਆ ਜਾ ਕੇ ਸ਼ਾਮ ਰਾਤ ਦੋਵੇਂ ਪਾਰਟੀਆਂ ਝਗੜਾ ਆਇਆ, ਦੋਵੇਂ ਪਾਰਟੀਆਂ, ਦੋ ਪਾਰਟੀਆਂ ਸੀ, ਦੋਵਾਂ ਪਾਰਟੀਆਂ ਦੋਵਾਂ ਘਰਾਂ ਦਾ ਨੁਕਸਾਨ ਹੋਇਆ। ਜਿਨ੍ਹਾਂ ਨੂੰ ਰਾਤ ਮੌਕਾ ਵੇਖ ਕੇ ਰਾਤ ਇਹਨਾਂ ਨੂੰ ਸਵੇਰ ਰਾਤ ਦਾ ਕਿਹਾ ਸਟੇਟਮੈਂਟ ਦਰਜ ਕਰਾਉਣ ਵਾਸਤੇ, ਜਿਹੜੇ ਇੱਥੇ ਸਟੇਟਮੈਂਟ ਦਰਜ ਕਰਾਉਣਗੇ, ਜਿਵੇਂ ਸਟੇਟਮੈਂਟ ਦਰਜ ਕਰਾਉਣਗੇ, ਜੋ ਕਰਾਉਣਗੇ ਉਹਦਾ ਬਣਦੀ ਕਾਰਵਾਈ ਕੀਤੀ ਜਾਊਗੀ।
ਕਿੱਦਾਂ ਦਾ ਨੁਕਸਾਨ ਹੋਇਆ ਘਰ ਦੇ ਵਿੱਚ, ਕੀ ਭੰਨ ਤੋੜ ਕੀਤੀ ਗਈ?
ਘਰ ਦੇ ਵਿੱਚ ਫਰਿੱਜ ਫਰੂਜ ਮਾੜਾ ਮੋਟਾ ਜਿਹੜਾ ਨੁਕਸਾਨ ਹੋਇਆ ਵਾ, ਇੱਕ ਵਾਰ ਬਾਈਕ ਬੁਈਕ ਦਾ, ਤੇ ਜੋ ਸਾਰਾ ਮੌਕਾ ਸਾਰੀ ਵੀਡੀਓਗ੍ਰਾਫੀ ਕੀਤੀ ਗਈ ਹੈ, ਜੋ ਮੁਤਾਬਕ ਦੋਵੇਂ ਪ- ਜੋ ਬਿਆਨ ਆਪਣੇ ਦਰਜ ਕਰਾਉਣਗੇ ਕਹਿ ਉਹਨਾਂ ਨੂੰ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਸੀਨੀਅਰ ਅਫਸਰਾਂ ਨੇ ਸਾਰੇ ਧਿਆਨ ਵਿੱਚ ਹੈ ਜੀ।
ਝਗੜੇ ਦਾ ਕਾਰਨ ਕੀ ਹੈ?
ਝਗੜੇ ਦਾ ਕਾਰਨ ਬਸ ਇੱਕ ਪਤੰਗਬਾਜ਼ੀ ਦੇ ਕਰਕੇ ਝਗੜਾ ਹੋਇਆ। ਪਤੰਗਬਾਜ਼ੀ ਦੇ ਜਾਂ ਜਿੱਦਾਂ ਬੋਬਾ ਹੋ ਜਾਂਦੀ ਹੈ, ਬੋਬਾ ਇਦਾਂ ਬੜਕਾ ਬੁੜਕਾ ਮਾਰਨ ਤੇ ਕੋਈ ਬਸ ਇਹੀ ਨਿੱਕੇ ਨਿੱਕੇ ਜਿਹੜੇ ਸ਼ਰਾਰਤੀ ਅਨਸਰਾਂ ਦੇ ਕਰਕੇ ਹੋਇਆ ਨਿੱਕਾ ਨਿੱਕਾ।
ਘਟੀ ਬਹੁਤ ਹੁੰਦੀ ਹੈ। ਤੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਜੋ ਜਿੱਦਾਂ ਸਟੇਟਮੈਂਟ ਹੋਊਗੀ ਉਦਾਂ ਬਣਦੀ ਕਾਰਵਾਈ ਕੀਤੀ ਜਾਊਗੀ, ਜੋ ਮੌਕੇ ਤੇ ਹਾਲਾਤਾਂ ਮੁਤਾਬਕ।